ਜੇ ਲੜਾਈ ਕੋਈ ਵੀ ਕੰਪੀਟੀਸ਼ਨ ਰੱਖਣਾ ਵੀ ਮੈਂ ਉਹ ਤੋਂ ਅੱਗੇ ਨਿਕਲ ਜਾਵਾਂ, ਉਹ ਤੋਂ ਅੱਗੇ ਨਿਕਲ ਜਾਵਾਂ, ਆਪਣੇ ਆਪ ਨਾਲ ਰੱਖਿਆ ਕਰੋ। ਜੇ ਅੱਜ ਮੈਂ ਇੰਨਾ ਕੰਮ ਕੀਤਾ, ਮੈਂ ਕੱਲ੍ਹ ਨੂੰ ਆਹ ਕੰਮ ਕਰਕੇ ਦੇਣਾ। ਅੱਜ ਇਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਕੱਲ੍ਹ ਆਪਾਂ ਲਾਈਵ ਵੀਡੀਓ ਪਾਈ ਦੀ ਘਰ ਤੋਂ, ਇੱਕ ਸੁਬਾਹ ਮੋਟਰ ਤੋਂ ਲਾਈਵ ਆਇਆ ਕਰੂਗੀ, ਘਰ ਤੋਂ ਆਇਆ ਕਰੂ ਸ਼ਾਮ ਨੂੰ। ਤੇ ਤੁਸੀਂ ਤੁਹਾਡੇ ਬਹੁਤ ਜ਼ਿਆਦਾ ਕਮੈਂਟ ਆਏ ਵੀ ਦੋ ਪਾ ਦਿਆ ਕਰੋ ਲਾਈਵ, ਆਪਾਂ ਦੋ ਪਾ ਦਿਆ ਕਰਾਂਗੇ। ਉਹ ਵੀ ਗੱਲ ਕਰਾਂਗੇ ਇੱਕ ਅੱਜ ਵੀ ਗੱਭੇ 'ਚ ਫਸੇ ਹੋਏ ਆ, ਨਾ ਇੱਧਰ ਜੋਗੇ ਨਾ ਉੱਧਰ ਜੋਗੇ, ਗੱਭੇ 'ਚ ਆਏ ਹੋਏ ਆ। ਜਿਹੜਾ ਹੁਣ ਅੱਜ ਸੰਗਰਾਂਦ ਹੈ ਤੇ ਅੱਸੂ ਮਹੀਨੇ ਦੀਆਂ ਭਾਈ ਸਾਰੀਆਂ ਸੰਗਤਾਂ ਨੂੰ, ਜੋ ਬੰਦੇ ਦੇਖਦੇ ਮੇਰੇ ਵੀਰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਅੱਸੂ ਮਹੀਨੇ ਦੀ ਬਹੁਤ ਬੰਦਿਆਂ ਨੂੰ ਵੇਟ ਹੁੰਦੀ ਹੈ, ਸਭ ਨੂੰ ਵੇਟ ਹੁੰਦੀ ਵੀ ਇਸ ਤੋਂ ਬਾਅਦ ਹੁਣ ਠੰਡ ਹੋਣੀ ਸ਼ੁਰੂ ਹੋ ਜਾਣੀ ਹੈ। ਤੇ ਇੱਕ ਗੁੱਜਰ ਬਾਈ ਦੀ ਵੀ ਦਿਖਾਊਂਗਾ ਤੁਹਾਨੂੰ ਅੱਜ ਮੈਂ। ਗੁੱਜਰ ਬਾਈ ਨਾਲ ਬਹੁਤ ਮਾੜੀ ਹੋਈ ਅੱਜ, ਬਹੁਤ ਮਾੜੀ ਹੋਈ ਬਾਈ ਨਾਲ। ਇਹੋ ਜਿਹੀ ਮਾੜੀ ਕਦੇ ਹੋਵੇ ਨਾ, ਸੁਪਨੇ 'ਚ ਵੀ ਨਾ ਮਾੜੀ ਹੋਵੇ, ਸੁਪਨੇ 'ਚ ਵੀ ਨਾ ਮਾੜੀ ਹੋਵੇ ਬਾਈ ਨਾਲ।
ਕੋਈ ਨਹੀਂ ਬਾਈ, ਕੋਈ ਨਹੀਂ, ਤੇਰੇ ਤੇਰੇ ਤੇ ਤੂੰ ਹੀ ਕਰਾਉਂਦਾ ਮਾੜੀਆਂ ਵੀ।
ਇਹ ਵੀ ਦੱਸਾਂਗੇ ਬਸ ਤੁਸੀਂ ਲਾਈਵ ਵੀਡੀਓ ਨਾਲ।
ਮਾੜੀਆਂ ਕਰਾਉਂਦਾ ਤੂੰ ਹੀ।
ਉਹ ਮੈਂ ਹੀ ਕਰਾਉਂਦਾ ਕੋਈ ਨਾ, ਮੈਂ ਤਾਂ ਬਦਲਾ ਮੈਂ ਕਰ ਵੀ ਦੇਣਾ, ਮੈਂ ਕਰੂੰਗਾ ਠੀਕ ਯਾਰ, ਉਹਦਾ ਬਦਲਾ ਤੈਨੂੰ ਅੱਜ ਦੇ ਦੇਣਾ, ਪੂਰਾ ਕਰ ਦੇਣਾ ਤੇਰਾ। ਤੇ ਗੱਲਾਂ ਬਾਤਾਂ ਸਾਰੇ ਕਰਾਂਗੇ, ਉਹ ਵੀ ਗੱਲ ਕਰਾਂਗੇ, ਇਹ ਵੀ ਗੱਲ ਗੁੱਜਰ ਬਾਰੇ ਵੀ ਦੱਸਾਂਗੇ, ਜਿਹੜੇ ਅੱਧ 'ਚ ਫਸੇ ਹੋਏ ਇਹ ਵੀ। ਬਸ ਲਾਈਵ ਤੁਸੀਂ ਦੇਖਦੇ ਰਹੋ। ਲੱਕੜ ਵੀ ਚੁਕਾਉਣੀ ਤੇ ਵੀ ਟਾਈਮ ਨਹੀਂ ਲੱਗਦਾ, ਘਰਾਂ ਵੀ ਲੋਹਾ ਚੁਕਾਉਣਾ ਯਾਰ, ਕਿਆ ਕਰਾਂ ਮੈਂ, ਕਿੱਧਰ ਕਿੱਧਰ ਹੋਈ ਜਾਵਾਂ ਯਾਰ। ਇੱਕ ਜਾਨ ਹੈ ਨਹੀਂ। ਸੰਗਰਾਂਦ ਨੂੰ ਮੇਰਾ ਇਹ ਹੁੰਦਾ ਵੀ ਥੋੜ੍ਹਾ ਮੈਂ ਜਲਦੀ ਉੱਠਦਾ ਹੁੰਦਾ ਵੀ ਚਾਰ ਸਾਢੇ ਕੁ ਚਾਰ ਪੰਜ ਕੁ ਵਜੇ ਇਸ਼ਨਾਨ ਕਰਕੇ ਗੁਰਦੁਆਰੇ ਜਾਈਦਾ ਹੁੰਦਾ। ਬੰਤ ਬਾਈ ਹੁਣੀ ਫਿਰ ਆਸਾ ਜੀ ਦੇ ਵਾਰ ਜੀ ਦਾ ਕੀਰਤਨ ਕਰਦੇ ਹੁੰਦੇ ਆ, ਆਪਣੀ ਹਾਜ਼ਰੀ ਲਵਾਈ ਦੀ ਹੁੰਦੀ ਵਿੱਚ। ਤਾਂ ਲੇਟ ਹੋ ਗਿਆ, ਸਵਾ ਛੇ ਹੋ ਗਏ ਮੈਨੂੰ ਅੱਜ ਉੱਠਦੇ ਹੋਂਦੇ ਨੂੰ। ਤੇ ਜਿਹੜੀ ਤੁਸੀਂ ਆਪਣੀ ਐਨਰਜੀ ਹੁੰਦੀ ਨਾ, ਆਪਾਂ ਕਈ ਵਾਰ ਇੱਦਾਂ ਹੁੰਦਾ ਜਿਹੜੀ ਆਪਾਂ ਐਨਰਜੀ ਆ ਨਾ, ਇਹ ਆਪਾਂ ਕਿਸੇ ਹੋਰ ਲੋਕਾਂ ਪਰ ਲਾ ਦਿੰਦੇ ਹਾਂ, ਉਹਨੂੰ ਦੇਖਦੇ ਹਾਂ ਵੀ ਯਾਰ ਉਹ ਅੱਗੇ ਲੰਘਦਾ ਜਾਂਦਾ, ਉਹਨੂੰ ਦੇ ਇਹ ਐਨਰਜੀ ਆਪਾਂ ਉਹਨਾਂ ਪਰ ਵੇਸਟ ਕਰਦੇ ਹਾਂ। ਇਹੀ ਐਨਰਜੀ ਤੁਸੀਂ ਆਪਣੇ ਨਾਲੇ ਰੱਖਿਆ ਕਰੋ ਯਾਰ, ਸਮਝ ਗਏ ਨਾ ਵੀ ਹਾਂ ਮੈਂ ਆਏ ਤੇ ਆਏ ਐਂ ਕਰਨਾ। ਇਹ ਨਾ ਆਪਾਂ ਆਲੇ ਦੁਆਲੇ ਦੇਖਦੇ ਰਹਿੰਦੇ ਹਾਂ। ਮੈਂ ਆਪਣੇ ਇਹੀ ਮੈਂ ਆਪਣੇ ਨਾਲ ਹੀ ਕਰਦਾ ਹੁੰਦਾ ਵੀ ਮੇਰਾ ਮਾਰਗ ਸਿੱਧਾ ਹੁੰਦਾ ਬਸ। ਜੇ ਮੈਂ ਲਾਈਵ ਵੀਡੀਓ ਬਣਾਉਣੀ ਹੈ ਤਾਂ ਬਣਾਉਣੀ ਹੈ, ਮੈਂ ਉੱਧਰ ਨਹੀਂ ਦੇਖਿਆ, ਉੱਧਰ ਨਹੀਂ ਦੇਖਿਆ, ਕਿਸੇ ਨੂੰ ਇਹ ਨਹੀਂ ਦੇਖਿਆ। ਇੱਕ ਮੇਰੇ 'ਚ ਹੋਰ ਵੀ ਭੈੜ ਥੋੜ੍ਹੀ ਜਿਹੀ ਹੈਗੀ ਹੈ, ਜਿਹੜਾ ਮੈਂ ਕਿਸੇ ਨੂੰ ਇੰਨਾ ਦੇਖਦਾ, ਜੇ ਹੁਣ ਮੈਂ YouTube ਦੀ ਕਰਦਾ, ਮੈਂ ਆਲੇ ਦੁਆਲੇ ਕਾਹਤੇ ਨਹੀਂ ਦੇਖਦਾ ਹੈਗਾ। ਜੇ ਮੈਂ ਕਿਸੇ ਯੂਟਿਊਬਰ ਨੂੰ ਮੈਂ ਦੇਖਦਾ ਮੈਂ, ਠੀਕ ਹੈ, ਜੇ ਮੈਂ ਕਿਸੇ ਯੂਟਿਊਬਰ ਨੂੰ ਮੈਂ ਦੇਖਦਾ ਤੇ ਮੈਂ ਉਹਦੇ ਵਰਗੀ ਹੋ ਜਾਂਦਾ, ਮੈਨੂੰ ਉੱਦਾਂ ਦੇ ਹਾਵ ਭਾਵ ਜਿਹੇ ਆਉਣੇ। ਮੈਂ ਹੁਣ ਇਹ ਗੱਲ ਬਾਅਦ 'ਚ ਕਰਦੇ, ਇੱਕ ਬੰਦਾ ਹੋਰ ਆ ਗਿਆ, ਇਹਦੀ ਥੋੜ੍ਹੀ ਜਿਹੀ ਰੇਲ ਜਿਹੀ ਬਣਾ ਦੀ ਅੱਜ, ਜਿਹਦੇ ਕਰਕੇ ਗੁੱਜਰ ਬਾਈ ਦਾ ਕੰਮ ਖਰਾਬ ਹੋਇਆ। ਆ ਗਿਆ ਬੰਦਾ,
ਹਾਂ ਜੀ, ਮੈਂ ਹੁਣ
ਗਲਤੀ ਇੱਧਰ ਹੀ ਇਹ, ਹੱਥ ਜੋੜ ਕੇ ਮਾਫੀ ਮੰਗ ਪਹਿਲਾਂ ਤਾਂ। ਗੁੱਜਰ ਬਾਈ ਆ ਗਿਆ ਤੇਰਾ ਬੰਦਾ।
ਕੋਈ ਗੱਲ ਨਹੀਂ।
ਕਿਆ ਕਹੀਏ ਉਹ?
ਮਾਫੀ ਮੰਗ ਬਾਈ, ਮਾਫੀ ਮੰਗ, ਉਤਰ ਰੱਖ, ਮਾਫੀ ਮੰਗ ਪਹਿਲਾਂ।
ਨਾ ਨਾ ਨਹੀਂ ਨਹੀਂ, ਉਹ ਐਜੇ ਕੰਮ ਨਹੀਂ ਕਰਦਾ।
ਹਾਂ, ਮੈਂ ਤਾਂ ਤੈਨੂੰ ਦੇਖ ਲੈ ਫਿਰ।
ਨਹੀਂ ਨਹੀਂ ਨਹੀਂ, ਇਹੋ ਕੰਮ ਉਹ ਇਹਦੇ ਰਾਦਾ ਇਹ ਨਾ ਇਹ ਚੱਲ ਕੇ ਜ਼ਿਆਦਾ ਬਾਹਰ ਆਇਆ ਤੂੰ ਮੈਨੂੰ ਜਵਾਬ ਦੇਣਾ ਮੈਂ ਤੇ ਨਹੀਂ ਅੱਜ ਆਉਣਾ।
ਹਾਂ, ਅੱਜ ਇਹਨੂੰ ਉਹ ਪਤਾ ਨਹੀਂ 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 ਉਹ ਥੋੜਾ ਮੈਂ ਇੱਕ ਕੈਮਰੇ 'ਚ ਅਸੀਂ ਗੱਲ ਨਹੀਂ ਕਰ ਸਕਦਾ, ਉਹ ਤੁਹਾਨੂੰ ਬਾਅਦ 'ਚ ਦੱਸਦਾ ਵੀ ਕਿਆ ਚੱਕਰ ਹੋਇਆ ਹੋਇਆ। ਇਹਨੇ ਜਿਹੜੀ ਮੈਨੂੰ ਫੋ- ਫੋਨ ਪਰ ਗੱਲ ਦੱਸੀ, ਉਹ ਮੈਂ ਇੱਥੇ ਨਹੀਂ ਦੱਸ ਸਕਦਾ ਹੈਗਾ ਵੀ ਕਿਆ ਚੱਕਰ ਹੋਇਆ ਹੋਇਆ।
ਨਹੀਂ, ਕੋਈ ਗੱਲ।
ਹਾਂ ਠੀਕ, ਉਹ ਬਾਅਦ 'ਚ ਇਹਨੂੰ ਭਾਈ ਅੱਜ ਸਾਰੇ ਦਾ ਸਾਰਾ ਹੀ ਸਮਾਨ ਦੇ ਦੇ। ਠੀਕ ਹੈ ਬਾਈ, ਪੂਰੇ ਦਾ ਪੂਰਾ ਹੀ ਤੈਨੂੰ ਦਿੱਤਾ, ਤੇਰਾ ਕੋਟਾ ਪੂਰਾ ਦੇ ਦਿੱਤਾ। ਹਾਂ ਹੈਂ, ਤੇ ਕਰਕੇ ਚ- ਆਪਣਾ ਗੱਲਬਾਤ ਕਰਦੇ ਹਾਂ। ਉਹ ਹੁਣ ਤੁਸੀਂ ਸਮਝਿਓ ਭਾਈ, ਉਹ ਅਸੀਂ ਮੈਂ ਅਹ, ਰਾਤ ਮੈਂ ਥੋੜ੍ਹਾ ਲੇਟ ਆਇਆ, ਡਿਊਟੀ ਲਾ ਦਿੱਤੀ ਤੰਨੇ ਦੀ। ਮੈਂ ਮੈਂ ਕਿਹਾ ਤੰਨੇ, ਗੁੱਜਰ ਬਾਈ ਦਾ ਖਾਣ ਪੀਣ ਵਾਲਾ ਸਮਾਨ ਤੂੰ ਦੇ ਕੇ ਦੇ ਕੇ ਜਾਈਂ। ਕਹਿੰਦਾ ਕੋਈ ਨਾ ਬਾਈ, ਮੈਂ ਫੜਾ ਜਾਊਂਗਾ। ਉਹ ਫਿਰ ਥੋੜ੍ਹਾ ਜਿਹਾ ਇਹਨੂੰ ਕੰਮ ਜਿਹਾ ਪੈ ਗਿਆ ਇੱਕ, ਫਿਰ ਇਹਨੇ ਦੱਸਿਆ, ਉਹ ਮੈਂ ਨਹੀਂ ਦੱਸ ਸਕਦਾ ਹੈਗਾ ਚੀਜ਼ਾਂ ਇਹ। ਅੱਗੇ ਕਦੇ ਨਹੀਂ ਹੋਇਆ, ਅੱਗੇ ਪਹਿਲੇ ਬੋਲ ਪਰ ਇਹਨੂੰ ਜਦੇ ਫਿਰ ਮੈਂ ਇੱਧਰ ਉੱਧਰ ਹੁੰਦਾ, ਕਿਤੇ ਲੇਟ ਪਾਟ ਹੁੰਦਾ ਮੈਂ, ਇਹਨੂੰ ਤੰਨੇ ਨੂੰ ਫੋਨ ਕਰਦੇ, ਤੰਨੇ ਯਾਰ ਬਾਈ ਦਾ ਸਮਾਨ ਫੜਾ ਕੇ ਜਾ, ਫਿਰ ਇਹ ਫੜਾ ਜਾਂਦਾ ਹੈ। ਤੇ ਗੱਲ ਕਰਦੇ ਹਾਂ ਵੀ ਆਪਾਂ ਜਿਹੜਾ ਕੰਪੀਟੀਸ਼ਨ ਹੁੰਦਾ ਨਾ, ਇਹ ਆਪਣੇ ਆਪ ਆਪਣੇ ਆਪ ਨਾਲ, ਮੈਂ ਆਪਣੇ ਆਪ ਨਾਲ ਹੀ ਰੱਖਦਾ ਹੁੰਦਾ ਵੀ ਹਾਂ ਅੱਜ ਮੈਂ ਇੱਦਾਂ, ਮੇਰੇ ਕੋਲ ਕਮੀ ਤੀ ਯਾਰ, ਮੈਂ ਅੱਜ ਵੀਡੀਓ ਬਣਾ ਕੇ ਪਾਈ, ਚੱਲੀ ਨਹੀਂ ਹੈਗੀ। ਮੈਂ ਜੇ ਉਹਨੂੰ ਦੇਖਿਆ ਨਾ, ਉਹਦੀ ਉਹਨੇ ਵੀਡੀਓ ਪਾਈ, ਉਹ ਤਾਂ ਮਿਲੀਅਨ ਟੱਪ ਗਿਆ, ਫਲਾਂ ਟੱਪ ਗਿਆ। ਨਾ, ਮੈਂ ਕਦੇ ਦੇਖਦਾ ਹੀ ਨਹੀਂ ਹੈਗਾ, ਸਿਰਫ ਆਪਣੇ ਆਪ ਦੇ ਨਾਲ ਵੀ ਅੱਜ ਮੈਨੂੰ ਇੰਨੇ ਆਏ ਆ ਤੇ ਕੱਲ੍ਹ ਨੂੰ ਮੈਂ ਇੰਨੇ ਕਰਨੇ ਆ। ਠੀਕ ਹੈ ਜੀ, ਇੱਦਾਂ ਕਰੇ ਕਰੋ। ਗੁੱਜਰ ਬਾਈ ਵਾਲਾ ਤੁਹਾਨੂੰ ਦੱਸ ਦਿੱਤੀ ਸਾਰੀ ਗੱਲਬਾਤ ਵੀ ਕਿਆ ਚੱਕਰ ਦਾ। ਤੇ ਹਾਂ, ਜਿਹੜੀ ਦੂਜੀ ਗੱਲ ਆ ਵੀ ਨਾ ਆਪਾਂ ਇੱਧਰ ਹੈ ਨਾ ਆਪਾਂ ਉੱਧਰ, ਉਹ ਕਿਉਂ? ਜਿਹੜਾ ਹੁਣ ਆਹ ਮਹੀਨਾ ਆਉਂਦਾ ਵੀ ਇਹਨਾਂ ਦਿਨਾਂ ਦੇ ਵਿੱਚ ਨਾ ਠੰਡ ਜੀ ਹੁੰਦੀ ਆ ਨਾ ਗਰਮੀ ਜੀ ਹੁੰਦੀ ਆ। ਜੇ ਤਾਂ ਪੱਖਾ ਬੰਦ ਕਰਦੇ ਆ ਠੰਡ ਲੱਗ, ਜੇ ਠੰਡ ਲੱਗਦੀ ਫਿਰ ਪੱਖਾ ਬੰਦ ਕਰ ਦਿੰਦੇ ਆ, ਫਿਰ ਨਾ ਮੱਛਰ ਬਹੁਤ ਆ ਜਾਂਦਾ ਕੋਲ। ਜੇ ਪੱਖਾ ਜੇ ਪੱਖਾ ਲਾਉਂਦੇ ਆ ਫਿਰ ਠੰਡ ਲੱਗਦੀ ਬਹੁਤ, ਅੱਧ ਵਿਚਾਲੇ ਜੇ ਫਸੇ ਪਏ ਆ, ਇੱਦਾਂ ਹੋ ਜਾਂਦਾ। ਪੱਖਾ ਲਾ ਠੰਡ ਲੱਗੇ ਬਹੁਤ ਪੂਰੀ, ਮੈਂ ਉੱਠਿਆ ਜਾ ਕੇ ਪੱਖਾ ਬੰਦ ਕਰਤਾ, ਉਹ ਮੱਛਰ ਨੇ ਚਾਰੇ ਪਾਸੇ ਟੈਂ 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 ਕਰਕੇ ਆ ਗਿਆ। ਫਿਰ ਪੱਖਾ ਲਾ ਤੇ ਫਿਰ ਠੰਡ ਲੱਗੇ। ਉਹ ਮੈਂ ਕਿਹਾ ਮਨਾ ਨਾ ਨਾ ਟਾਪਾ ਜਾਤਾ ਹੈ ਨਾ ਨਾਗਾ ਜਾਤਾ ਹੈ। ਹੋ ਜਾਣਾ ਹੁਣ ਥੋੜ੍ਹੇ ਹੋਰ ਪੰਦਰਾਂ ਕੁ ਦਿਨ ਤੱਕ ਫਿਰ ਮੱਛਰ ਦੀ ਹੋ ਜਾਣੀ ਸਮਾਪਤੀ ਜੀ ਹੋ ਜਾਣੀ, ਫਿਰ ਕੋਈ ਇੱਕ ਅੱਧਾ ਰਹੇ ਕਰੂ, ਅੱਧਾ ਟਾਮਾ ਟਾਮਾ ਜਿਹਾ। ਜਿੱਦਾਂ ਹੁਣ ਅਸੀਂ ਜਿਹੜੇ ਰੂਮ 'ਚ ਅਸੀਂ ਪੈਂਦੇ ਹੁੰਦੇ ਸੀ ਨਾ, ਉਹ ਰੂਮ ਦੇ ਵਿੱਚ ਨਾ ਵੀ ਅਸੀਂ ਪਹਿਲਾਂ ਹੀ ਉਹ ਲਾ ਲੈਂਦੇ ਹੁੰਦੇ ਤੇ ਆਲ ਆਊਟ, ਉਹ ਸਾਰਾ ਮੱਛਰ ਮੁੱਛਰ ਮਰ ਜਾਂਦਾ। ਹੁਣ ਅਸੀਂ ਉਹ ਖੁੱਲ੍ਹੇ ਵਿੱਚ ਪੈਂਦੇ, ਉੱਥੇ ਤੁਹਾਨੂੰ ਪਤਾ ਹੀ ਮੱਛਰ ਆਉਣਾ ਹੀ ਬਹੁਤ ਜ਼ਿਆਦਾ। ਹੂੰ ਯਾਰ ਮੈਂ ਉਹ ਸਾਫ਼ ਕਰੀ ਤੀ ਯਾਰ, ਇਹ ਜਾਲੀ ਹੋਰ ਲੈ ਕੇ ਆਉਂਗਾ ਤੈਨੂੰ ਯਾਰ।
ਇਹ ਤਾਂ ਜਾਲੀ ਫਿਰ ਇਹਦੇ ਨੂੰ ਪੱਤੇ ਵੀ ਲੱਗੀ ਆ।
ਹੂੰ ਹੂੰ ਰਾਤ ਨੂੰ ਕਿੱਧਰ ਚੱਲਦੀ ਤੀ ਪਾਲਟੀ? ਹਾਂ, ਮੰਗਾ ਤਾਂ ਤੇਰੇ ਨਾਲ।
ਉਹਦੀ
ਅੱਖਾਂ ਤੇਰੀਆਂ ਹੁਣ ਵੀ ਲਾਲ ਹੋਈਆਂ।
ਉਹਦੀਆਂ ਅੱਖਾਂ ਲਾਲ ਹੀ ਰਹਿੰਦੀਆਂ, ਇਹਦੀਆਂ ਅੱਖਾਂ ਪਹਿਲੀ ਲਾਲ ਰਹਿੰਦੀਆਂ।
ਰਾਤ ਆ ਮੈਂ ਸਹੀ।
ਲਓ, ਜਿਹੜੀ ਅੱਜ ਦੀ ਆਪਣੀ ਲਾਈਵ ਵੀਡੀਓ ਸੀ ਇਹ ਸੀ। ਤੇ ਮੌਸਮ ਹੁਣ ਤਾਂ ਵੀ ਬਦਲਦਾ ਜਾ ਰਿਹਾ, ਦਿਨ ਪਰ ਦਿਨ ਠੰਡਾ ਹੁੰਦਾ ਜਾ ਰਿਹਾ, ਬਹੁਤ ਫਰਕ ਪੈ ਗਿਆ। ਤਾਂ ਹੁਣ ਸਵੇਰ ਟਾਈਮ ਥੋੜ੍ਹਾ ਥੋੜ੍ਹਾ ਨਾ ਜਾਣੀ ਕਿ ਸੁੰਨਰੀ ਜਿਹੀ ਚੜ੍ਹਦੀ ਜਾਂਦੀ, ਜਿੱਦਾਂ ਹਵਾ ਦੇ ਵਿੱਚ ਜਿਹੜੀ ਫਰੈਗਨੈਂਸ ਜਿਹੀ ਹੈ ਨਾ, ਤੇ ਸੁੰਨ ਜਿਹਾ ਹੁੰਦਾ ਜਾਂਦਾ, ਥੋੜ੍ਹਾ ਥੋੜ੍ਹਾ ਫੀਲ ਜਿਹਾ ਹੋ ਰਿਹਾ ਹੈ। ਨਹੀਂ ਇਸ ਟਾਈਮ ਤੋਂ ਜਾਣੀ ਕਿ ਗਰਮੀ ਜਿਹੀ ਹੋਣੀ ਸ਼ੁਰੂ ਹੋ ਜਾਂਦੀ ਸੀ ਵੀ ਇਸ ਟਾਈਮ ਥੋੜ੍ਹਾ ਵੀ ਜਿਹੜੀ ਮੈਂ ਜਿਹੜਾ ਹੁਣ ਦਾ ਟੈਂਪਰੇਚਰ ਮੈਂ ਦੇਖਿਆ ਨਹੀਂ ਹੈਗਾ, ਪੁੱਛਾਂ ਕਿੰਨਾ ਟੈਂਪਰੇਚਰ ਹੁਣ ਦਾ। ਤੰਨੇ ਚੱਲਿਆ ਮੜਾ, ਹੁਣ ਦਾ ਟੈਂਪਰੇਚਰ ਦੇਖੀ ਕਿੰਨਾ ਟੈਂਪਰੇਚਰ ਦੇਖੀ ਕਿੰਨਾ ਹੁਣ ਦਾ, ਕਿੰਨਾ ਟੈਂਪਰੇਚਰ ਆ ਪਿੰਡ ਮਾਲਾ ਦਾ, ਵੈਦਰ ਕਿੰਨਾ ਵੈਦਰ ਹੁਣੇ ਸਰਚ ਕਰਕੇ ਦੇਖਦੇ ਹਾਂ। ਨੈਟ ਨਹੀਂ ਚਲਾਇਆ ਹੋਇਆ ਇੰਨਾ ਟਾਈਮ। ਪੱਚੀ ਇਸ ਟਾਈਮ। ਅੱਜ ਦਾ ਸਾਰੇ ਦਿਨ ਦਾ ਮੌਸਮ ਸਾਫ਼ ਹੁਣ। ਹੂੰ ਇਸ ਟਾਈਮ ਦਾ ਪੱਚੀ ਟੈਂਪਰੇਚਰ ਹੈ, ਪੱਚੀ ਔਰ ਵੀਹ ਦੇ ਵਿੱਚ ਵਿੱਚ ਐਨ ਠੀਕ ਰਹਿੰਦਾ ਮੌਸਮ। ਪੱਚੀ ਨਹੀਂ ਤੀਹ ਤੱਕ ਵੀ ਠੀਕ ਰਹਿੰਦਾ ਐਂ ਤਾਂ, ਵੀਹ ਤੋਂ ਲੈ ਕੇ ਤੀਹ ਦੇ ਵਿੱਚ ਵਿੱਚ ਐਨ ਵਧੀਆ ਰਹਿੰਦਾ। ਇਕੱਤੀ ਹੁੰਦਾ ਫਿਰ ਥੋੜ੍ਹੀ ਜਿਹੀ ਇਕੱਤੀ ਬੱਤੀ ਫਿਰ ਗਰਮੀ ਲੱਗਣੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਤਾਂ ਇਹ ਤੋਂ ਥੋੜ੍ਹਾ ਥੋੜ੍ਹਾ ਨਾ ਘਟਦਾ ਹੀ ਜਾਈ ਜਾਣਾ ਪਿੱਛੇ ਨੂੰ। ਪੱਚੀ ਤੋਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਾਈ ਤੇਈ ਹੋ ਜਾਣਾ, ਫਿਰ ਵੀਹ ਪਰ ਆ ਜਾਣਾ, ਫਿਰ ਪੰਦਰਾਂ ਪਰ ਆ ਜਾਣਾ, ਫਿਰ ਦਸ ਤੱਕ, ਫਿਰ ਦਸ ਤੱਕ ਰਹਿੰਦਾ। ਫਿਰ ਜਿਹੜੇ ਅਗਲੇ ਮਹੀਨੇ ਆਉਂਦੇ ਫਿਰ ਉਹਨਾਂ ਦੇ ਫਿਰ ਐਨ ਪੂਰੀ ਠੰਡ ਰਹਿੰਦੀ ਹੈ।
ਹੂੰ।
ਉਹ ਤੇਰੇ ਮਕਾਨ ਦਾ ਕਿੱਥੇ ਤੱਕ ਪਹੁੰਚਿਆ ਕੰਮ?
ਰਹਿ ਗਿਆ ਥੋੜਾ।
ਵਿੱਚੇ ਬਣਾਉਣ ਦਾ ਵਿੱਚੇ ਸਾਰਾ ਕੰਮ ਠੇਕਾ ਦਿੱਤਾ ਵਿੱਚੇ ਉਹਨੂੰ, ਸਾਰਾ ਐਕੂਰੇਟ ਵਗੈਰਾ ਸਾਰਾ ਰਿਵਨਿਊਸ਼ਨ ਕਰਕੇ ਸਾਰਾ ਕੁਝ ਦੇਣਾ ਉਹਨੇ ਤੈਨੂੰ।
ਹੂੰ।
ਕਿੰਨੇ ਦਾ ਦਿੱਤਾ ਠੇਕਾ?
ਸਾਢੇ ਸੱਤ।
ਸਾਢੇ ਸੱਤ ਲੱਖ। ਠੀਕ ਆ ਫਿਰ, ਜੇ ਵਿੱਚ ਉਹਨੇ ਸਾਰਾ ਤੋੜ ਪਰ ਤੁਸੀਂ ਦੱਸਿਆ ਹੀ ਹੋਣਾ।
ਹੂੰ।
ਕਿੰਨੇ ਟਾਈਮ ਦਾ ਦਿੱਤਾ, ਕਿੰਨੇ ਟਾਈਮ 'ਚ ਤਿਆਰ ਕਰ ਦੂੰਗਾ?
ਉਹ ਕਹਿੰਦਾ ਮੈਂ ਤਾਂ ਬਸ ਦੋ ਮਹੀਨੇ ਚ ਕਰ ਦੂੰਗਾ।
ਅੱਛਾ ਚਲੋ ਵਧੀਆ ਯਾਰ, ਇਹ ਵੀ ਕਰ ਦੇਵੇ ਯਾਰ। ਮੈਂ ਕੰਮ ਤਾਂ ਵੈਸੇ ਉੱਥੇ ਹੀ ਪਹੁੰਚ ਜਾਣਾ ਤਾਂ ਹੁਣ ਤੁਹਾਡੀ ਸਰਦਰਦੀ ਖਤਮ ਹੋ ਗਈ ਯਾਰ, ਆਪੇ ਕਰਨਗੇ ਸਾਰਾ ਕੁਝ।
ਹੂੰ।
ਹੁਣ ਮੈਂ ਸਰਦਰਦੀ ਚੱਕੀ, ਹੁਣ ਮੈਨੂੰ ਫੇਰ ਭੱਜਣਾ ਪੈਣਾ ਘਰ ਨੂੰ।
ਹਾਂ।
ਹਾਂ ਯਾਰ ਬਹੁਤ ਥੱਕ ਜਾਂਦਾ ਸਰੀਰ ਯਾਰ, ਨੱਠ ਭੱਜ ਬਹੁਤ, ਦਿਮਾਗ 'ਚ ਟੈਨਸ਼ਨ ਬਹੁਤ ਰਹਿੰਦੀ ਹੈ। ਪਰ ਇੱਕ ਹੈ, ਮੈਂ ਕੰਮ ਸਿੱਖ ਜੂੰਗਾ ਹੁਣ।
ਹੂੰ।
ਮੈਂ ਸਾਰੇ ਠੇਕੇਦਾਰ ਫੇਲ ਕਰ ਦੇਣੇ ਇਲਾਕੇ ਵਾਲੇ। ਕਿਸੇ ਨੇ ਮਕਾਨ ਬਣਾਉਣਾ ਬਾਈ ਮੇਰੇ ਇਲਾਕੇ 'ਚ, ਕੋਈ ਇੱਧਰ ਨੇੜੇ ਤੇੜੇ ਵਾਲਾ ਕੋਈ ਦੇਖਦਾ ਤਾਂ ਠੇਕਾ ਦੇ ਸਕਦਾ, ਮੈਂ ਕਰਾਊਂਗਾ ਬਾਈ ਠੇਕੇ ਪਰ ਕੰਮ। ਇਹ ਚੀਜ਼ਾਂ ਹੁਣ ਬਰੀਕੀ ਚੀਜ਼ਾਂ ਪਤਾ ਲੱਗ ਰਹੀਆਂ ਵੀ ਕਿੱਦਾਂ ਕਿਆ ਚੀਜ਼ ਪੈਣਾ, ਕਿੰਨਾ ਮਟੀਰੀਅਲ ਪੈਣਾ, ਕਿਆ ਚੀਜ਼ ਕਿੱਦਾਂ ਬਣੀ ਹੈ, ਠੀਕ ਹੈ। ਅਤੇ ਕੱਲ੍ਹ ਜਿਹੜਾ ਸਰੀਆ ਬੰਨ੍ਹਦੇ ਤੇ ਨਾ, ਉਹ ਨੌ ਇੰਚ ਪਰ ਪਾਉਂਦੇ ਆ ਜੋੜ ਜਿਹਾ ਜਿਹੜਾ ਵਿੱਚ ਪਾਉਂਦੇ ਆ।
ਅੱਛਾ।
ਜਿਹੜਾ ਅਸਲ ਚੱਲਦਾ ਉਹ ਪੈਂਦਾ ਛੇ ਪਰ, ਜੋ ਛੇ ਪਰ ਪਾਉਂਦੇ ਉਹਨੂੰ ਟਾਈਮ ਲੱਗਦਾ।
ਹੂੰ।
ਕਿਆ?
ਅੱਛਾ।
ਠੀਕ ਹੈ, ਉਹ ਫਿਰ ਛੇ ਉਹਦੀ ਫਿਰ ਇੰਨੀ ਪਕੜ ਨਹੀਂ ਹੁੰਦੀ ਹੈਗੀ। ਫਿਰ ਜਦੋਂ ਆਰਕੀਟੈਕਚਰ ਨਾਲ ਮੇਰੀ ਗੱਲਬਾਤ ਹੋਈ, ਫਿਰ ਉਹਨਾਂ ਸਾਰੀ ਗੱਲ ਸਮਝਾਈ, ਕਹਿੰਦਾ ਵੀ ਇੱਦਾਂ ਮਜ਼ਬੂਤੀ ਜ਼ਿਆਦਾ ਹੋ ਜਾਂਦੀ ਹੈ। ਕਹਿੰਦਾ ਤੁਸੀਂ ਜਿੰਨਾ ਮਰਜ਼ੀ ਉੱਪਰ ਨੂੰ ਵਧਾ ਲਓ, ਫਿਰ
ਜਿੰਨਾ ਮਰਜ਼ੀ ਮੰਜ਼ਲੀ ਛੱਤ ਲਓ।
ਜਿੰਨਾ ਮਰਜ਼ੀ ਤਿੰਨ ਲੈ ਜਾਓ, ਚਾਰ ਲੈ ਜਾਓ, ਉਹ ਚੀਜ਼ਾਂ ਫਿਰ ਉਹ ਫਿਰ ਕਹਿੰਦਾ ਮਜ਼ਬੂਤੀ ਘੱਟ ਹੁੰਦੀ ਫਿਰ ਉਹਨਾਂ ਦੇ ਵਿੱਚ। ਸਰੀਆ ਜਿਹੜਾ ਪੈਣਾ ਵੀ ਉਹ ਉਹਦੇ ਵਿੱਚ ਵੀ ਘੱਟ ਪਾਇਆ ਉਹਨੇ, ਉਹਨਾਂ ਦਾ ਆਪਣਾ ਚਾਰ ਚਾਰ ਪਾ ਕੇ ਲੰਘ ਗਏ, ਉੱਥੇ ਵੀ ਛੇ ਛੇ ਪੈਣੇ ਅਤੇ ਸਰੀਏ ਵੀ ਛੇ ਛੇ ਪੈਣੇ ਉਹਨਾਂ ਵਿੱਚ ਵੀ।
ਹੂੰ।
ਹੁਣ ਚੀਜ਼ਾਂ ਦਾ ਪਤਾ ਲੱਗ ਰਿਹਾ ਵੀ ਜੇ ਤੁਸੀਂ ਤਿੰਨ ਮੰਜ਼ਲੀ ਬਣਾਉਣਾ, ਦੋ ਮੰਜ਼ਲੀ ਬਣਾਉਣਾ, ਜੇ ਇੱਕੋ ਮੰਜ਼ਲੀ ਰੱਖਣੀ, ਕਿਆ ਕੁਛ ਹੈ। ਵੀ ਉਹ ਜਿਹੜੀ ਚੀਜ਼ਾਂ ਪੱਕੀਆਂ ਹੋ ਜਾਂਦੀਆਂ, ਚੀਜ਼ਾਂ ਸਿੱਖ ਰਿਹਾ ਫਿਰ। ਤਾਂ ਕਹਿੰਦਾ ਹੁਣ ਠੇਕੇ ਫੜੇ ਲਏ ਕਰਨੇ। ਕਹਿ ਕਰਦੇ ਸੀ ਵੀ ਗੱਲਾਂ ਕਦੋਂ, ਕਹਿੰਦਾ ਬਾਈ ਹੁਣ ਤਾਂ ਠੇਕੇਦਾਰ ਬਣ ਜਾਣਾ ਜੇ ਤੂੰ ਆਪ ਕੰਮ ਕਰਨ ਲੱਗਿਆ ਹਨਾ, ਤਾਂ ਤੈਨੂੰ ਕਿਹੜੀ ਚੀਜ਼ ਕਿੱਥੇ ਪੈਣੀ, ਕਿੰਨੀ ਘੱਟ ਪੈਣੀ, ਕਿੰਨੀ ਵੱਧ ਪੈਣੀ ਹੈ, ਪਤਾ ਲੱਗਣੀ ਸ਼ੁਰੂ ਹੋ ਜਾਣੀ।
ਹੂੰ।
ਕੋਠੀਆਂ ਨਾਲ ਤਿੰਨ ਚਾਰ।
ਦੇਖਦੇ ਹਾਂ ਰੋਪੜ ਵਾਲੇ ਪ੍ਰੋਪਰਟੀ ਡੀਲਰ ਨੂੰ ਮਿਲਦੇ ਹੁਣ, ਜਗ੍ਹਾ ਖਰੀਦ ਕੇ ਬਣਾਈਏ ਕੋਠੀਆਂ। ਫਿਰ ਆਪਣੀ ਜਗ੍ਹਾ ਖਰੀਦ ਕੇ ਕੋਠੀ ਖੜ੍ਹੀ ਕਰ ਦੇਣੀ, ਫਿਰ ਵੇਚਣੀ ਆ। ਦੱਸ ਦਿਓ ਬਾਈ ਜੇ ਕਿਸੇ ਨੇ ਕੋਠੀ ਬਣੀ ਬਣਾਈ ਲੈਣੀ ਹੈ ਜਾਂ ਜਗ੍ਹਾ ਤੁਹਾਡੀ ਹੈਗੀ ਆ।
ਹੂੰ ਹੂੰ।
ਹੁਣ ਅਸੀਂ ਠੇਕੇਦਾਰ ਬਣ ਗਏ। ਲੈ ਭਾਈ ਆ ਗਿਆ ਬਈ ਦਿਲਸ਼ਾਨ।
ਬਈ ਇਹ ਵੀ ਚਾਹ ਹੈਗੀ ਆ ਜੀ?
ਨਹੀਂ ਚਾਹ ਨਹੀਂ ਹੈਗੀ, ਘਰਾਂ ਜਾ ਕੇ ਪੀਊਗਾ ਹੁਣ।
ਭਾਂਡੇ ਲੈ ਕੇ ਫਿਰ ਮੰਜੇ ਪਏ।
ਭਾਂਡੇ ਉਹਦੇ ਡੋਲੀ ਵੀ ਦੇ ਦੀ ਨੂੰ ਫੜਾ ਦੀ, ਡੋਲੀ ਫੜਾ ਦੇ ਨਾਲੇ ਇਕੱਠੇ ਹੀ ਲੈ ਜੂਗਾ ਸਮਾਨ ਸਾਰਾ। ਕਿੱਦਾਂ ਰਿਵਿਊ ਸਕੂਟਰੀ ਦੇ ਇਹਦਾ?
ਨਵੀਂ ਨਵੀਂ ਤਾਂ ਠੀਕ ਹੈ ਇਹ।
ਹਾਂ ਹੂੰ, ਦੇਖਣ ਨੂੰ ਤਾਂ ਠੀਕ ਲੱਗਦੀ ਹੈ, ਮਜ਼ਬੂਤ ਜਿਹੀ ਲੱਗਦੀ ਹੈ।
ਹੂੰ।
ਕੰਪਨੀ ਕਿਹੜੀ ਇਹ? ਕੰਪਨੀ ਠੀਕ ਹੈ ਕਿ
ਕੰਪਨੀ ਕਿਹੜੀ ਹੈਗੀ ਆ
ਯਾਰ ਤੇਰਾ ਹੁਣ ਆੜੀ ਹੈਗਾ ਤਾਂ ਹੈ ਤਾਂ ਉਹਦੇ ਮੈਂ ਰਿਵਿਊ ਦੇਖੇ ਆ ਸੁੱਖੇ ਦੇ, ਉਹ ਕਹਿੰਦਾ ਯਾਰ ਕੁਛ ਨਹੀਂ ਹੈ ਕੰਮ ਇਹਦਾ।
ਹੂੰ ਹੂੰ। ਉਹ ਵੀ ਛੋਟੀ ਇਹਦੇ ਨਾਲ ਤੇ।
ਉਹ ਛੋਟੀ ਤਾਂ ਹੈਗੀ ਆ। ਮੈਂ ਜਦੋਂ ਚਲਾਈ ਮੈਂ ਕਿਹਾ ਕਿਆ ਚੀਜ਼ ਹੈ, ਜਦ ਕੋਈ ਕੋਲ ਦੀ ਲੰਘਦਾ ਸਾਲੀ ਭੱਜਦੀ ਰਹਿੰਦਾ, ਇੰਨੀ ਭੱਜਦੀ ਸਾਲੀ ਇਹ, ਐਂ ਲੱਗਦਾ ਵੀ ਸਾਲੀ ਬਹੁਤ ਹੀ ਮੈਂ ਚਲਾਈ ਸਾਲੀ ਹੋਰ ਕੋਈ ਐਂ ਜੀ ਕਰ ਦਿੰਦੇ, ਐਂ ਜੀ ਕਰ ਦਿੰਦੀ ਤੀ ਇਹ।
ਹੂੰ। ਹੂੰ।
ਮੈਨੂੰ ਤਾਂ ਸਾਲੀ ਬੇਕਾਰ ਜਿਹੀ ਲੱਗੀ ਯਾਰ। ਬਾਕੀ ਦੇਖੋ ਠੀਕ ਹੈ ਯਾਰ, ਤੇਰੇ ਪੰਜ ਕੁ ਸਾਲ ਵੀ ਕੱਢਤੇ ਨੇ, ਬਹੁਤ ਹੈ। ਨਹੀਂ ਜ਼ਿਆਦਾ ਜ਼ਿਆਦਾ ਤਾਂ ਸੌ ਰੁਪਏ ਸੌ ਰੁਪਏ ਤੇਲ ਡੇਲੀ ਦਾ ਖਾਂਦੀ ਤੀ ਉਹ, ਸੌ ਡੇਢ ਸੌ ਦਾ।
ਹੂੰ।
ਜੇ ਮਹੀਨੇ ਦੇ ਲਾਈਏ ਤਿੰਨ ਹਜ਼ਾਰ ਤੇਲ ਖਾ ਜਾਂਦੀ ਤੀ। ਸੱਠ ਹਾਂ ਹਾਂ ਦੋ ਸਾਲ ਦੇ ਤੇਰਾ ਪੂਰੇ ਪੈਸੇ ਖੜ ਜਾਣ, ਦੋ ਸਾਲ ਤੇਰੇ ਕੱਢ ਕੇ ਤੇਰੇ ਕੋਲ ਹੈ ਨਾ ਉਹਨੇ ਤੇਲ ਵਾਲੇ ਬਸ। ਠੀਕ ਨਹੀਂ ਬਾਈ? ਨਾਲੇ ਪੋਲਿਊਸ਼ਨ ਰਹਿਤ।
ਹੂੰ।
ਹਾਂਜੀ ਸਾਹਿਬ ਜੀ ਉੱਠ ਖੜੇ, ਚੱਲੀਏ ਫਿਰ।
हाँ जी, हाँ जी, चलते हैं।
ਹਾਂ ਲੱਗਦਾ ਉਤਰੇ ਹੀ ਨਹੀਂ ਹਾਲੇ।
ਚਾਰਜ ਵਾਲੀ ਆ?
ਹਾਂ ਹੈਂ ਚਾਰਜਿੰਗ ਵਾਲੀ ਇਹ
ਚਾਰਜ ਵਾਲੀ ਆ? ਕੈ ਕੈ ਕਿਲੋਮੀਟਰ ਕੱਢ ਦਿੰਦੀ ਹੈ ਜੀ ਇਹ?
ਇਹ ਚੱਲ ਪੈਂਦੀ ਆ ਠੀਕ ਟਾਈਮ ਨਾਲ ਨਾ।
ਸੱਠ ਪੈਂਹਠ ਕਰ
ਹਾਂ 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 ਸੱਠ ਪੈਂਹਠ ਕੱਢੀ ਜਾਂਦੀ ਹੈ। ਚਲੋ ਵੀ ਆਪਾਂ ਅੱਜ ਦਾ ਅੱਜ ਦਾ ਲਾਈਵ ਬੰਦ ਕਰਦੇ ਹਾਂ।
ਰੋਪੜ ਜਾ
ਧੰਨਵਾਦ ਸਾਰਿਆਂ ਦਾ ਜੀ ਵੀਡੀਓ ਦੇਖਣ ਵਾਸਤੇ।
ਪਰ ਤਿੰਨ ਗੇੜੇ ਲਾ ਦੇ।
ਫੇਰ ਕਿਤੇ ਪੰਜਾਹ।